ਨਸ਼ੇ ਨੂੰ ਲੈ ਕੇ ਲਗਾਤਾਰ ਹੀ Punjab ਪੁਲਿਸ ਦੇ ਵੱਲੋਂ ਸਖਤੀ ਵਰਤੀ ਗਈ ਹੈ। ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ bathinda ਤੋਂ, ਜਿੱਥੇ ਕਿ ਇੱਕ DRUG ਇੰਸਪੈਕਟਰ ਦੀਆਂ ਤਾਰਾਂ ਜਿਹੜੀਆਂ ਨਸ਼ਾ ਤਸਕਰਾਂ ਦੇ ਨਾਲ ਜੁੜੀਆਂ ਹੋਈਆਂ ਨਜ਼ਰ ਆ ਰਹੀਆਂ। ਇਸੇ ਦੇ ਚਲਦੇ ਅੱਜ ਲਗਾਤਾਰ ਹੀ ਸਵੇਰ ਤੋਂ ਹੀ STF ਦੀਆਂ ਟੀਮਾਂ ਦੇ ਵੱਲੋਂ ਛਾਪੇਮਾਰੀ ਜਿਹੜੀ ਹੈ DRUG ਇੰਸਪੈਕਟਰ ਦੇ ਘਰਾਂ ਦੇ ਉੱਤੇ ਕੀਤੀ ਜਾ ਰਹੀ ਹੈ। ਕਈ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਨਸ਼ਿਆਂ ਨੂੰ ਲੈ ਕੇ ਲਗਾਤਾਰ ਹੀ Punjab ਸਰਕਾਰ ਜੋ ਹੈ ਛਾਪੇਮਾਰੀਆਂ ਕਰਵਾ ਰਹੀ ਹੈ ਤੇ ਲਗਾਤਾਰ ਹੀ ਮਾਮਲੇ ਦੀਆਂ ਜਾਂਚ ਕਰਵਾ ਰਹੀ ਹੈ। ਤੇ ਇਸ ਦੇ ਚਲਦਿਆਂ ਹੀ ਹੁਣ ਦੱਸ ਦਈਏ ਕਿ ਨਸ਼ੇ ਦੇ ਖਿਲਾਫ ਵੱਡਾ ਐਕਸ਼ਨ Punjab ਪੁਲਿਸ ਦੇ ਵੱਲੋਂ ਲਿਆ ਗਿਆ ਹੈ। ਜੀ ਹਾਂ, ਦੱਸ ਦਈਏ ਕਿ DRUG ਇੰਸਪੈਕਟਰ ਦੇ ਘਰ ਅਤੇ ਕਈ ਹੋਰ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ bathinda ਅਤੇ ਮੋੜ ਮੰਡੀ ਦੇ ਵਿੱਚ DRUG ਇੰਸਪੈਕਟਰ ਦੇ ਘਰ ਤੇ ਰੇਡ ਕੀਤੀ ਗਈ ਹੈ। ਇਹ ਰੇਡ ਸਵੇਰੇ 6 ਵਜੇ ਤੋਂ ਹੀ ਸ਼ੁਰੂ ਹੋਈ ਹੈ ਤੇ ਹੁਣ ਤੱਕ ਚੱਲ ਰਹੀ ਹੈ। DRUG ਇੰਸਪੈਕਟਰ ਸ਼ਸ਼ਾਂਤ ਮਿੱਤਲ ਦੇ ਘਰ ਇਹ ਰੇਡ ਕੀਤੀ ਗਈ ਹੈ। ਵੱਖ-ਵੱਖ ਜਿਹੜੇ ਹੈ ਟਿਕਾਣਿਆਂ ਤੇ ਇਹ ਰੇਡ ਕੀਤੀ ਗਈ ਹੈ। ਦਰਅਸਲ ਕਈ ਸੂਚਨਾਵਾਂ ਜਿਹੜੀਆਂ ਹੈ ਉਹ ਮਿਲੀਆਂ ਸੀ ਤੇ ਇਹ ਪਤਾ ਲੱਗਿਆ ਸੀ ਕਿ ਇਸ DRUG ਇੰਸਪੈਕਟਰ ਦੇ ਕਈ ਤਾਰਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਸੀ ਨਸ਼ਾ ਤਸਕਰਾਂ ਦੇ ਨਾਲ। ਇਸ ਦੇ ਚਲਦਿਆਂ ਹੀ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਬੀਤੇ ਕੱਲ ਹੀ STF ਦੇ ਵੱਲੋਂ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ DRUG ਇੰਸਪੈਕਟਰ ਨੇ ਕਈ ਥਾਵਾਂ ਦੇ ਉੱਤੇ ਪ੍ਰਾਪਰਟੀਆਂ ਜਿਹੜੀ ਹੈ ਨਸ਼ੇ ਦੇ ਪੈਸੇ ਦੇ ਨਾਲ ਬਣਾਈਆਂ, ਉਸ ਦੀ ਵੀ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਇਸ ਦੇ ਚਲਦਿਆਂ ਹੀ ਕਈ ਥਾਵਾਂ ਤੋਂ ਜਿਹੜੇ ਹੈ ਸੂਚਨਾਵਾਂ ਪੁਲਿਸ ਨੂੰ ਮਿਲ ਰਹੀਆਂ ਸੀ, ਇਸ ਕਰਕੇ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਹੈ ਉਹ ਲਿਆ ਗਿਆ। ਦੱਸ ਦਈਏ ਕਿ bathinda ਡੀਐਸਪੀ ਪਰਮਜੀਤ ਸਿੰਘ ਡੋਰ ਅਤੇ ਡੀਐਸਪੀ ਤਜਿੰਦਰਪਾਲ ਸਿੰਘ ਦੇ ਵੱਲੋਂ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ DRUG ਇੰਸਪੈਕਟਰ ਨੇ ਨਸ਼ਾ ਤਸਕਰਾਂ ਦੇ ਨਾਲ ਮਿਲ ਕੇ ਬੇਨਾਮੀ ਜਾਇਦਾਦ ਬਣਾਈ ਹੈ। ਇਸ ਕਈ ਸ਼ਿਕਾਇਤਾਂ ਦੇ ਆਧਾਰ ਤੇ ਉੱਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜਦੋਂ ਤੋਂ ਸ਼ਸ਼ਾਂਤ ਮਿੱਤਲ ਦਾ ਨਾਮ ਨਸ਼ਾ ਤਸਕਰਾਂ ਦੇ ਨਾਲ ਜੁੜਿਆ ਹੈ, ਉਦੋਂ ਤੋਂ ਹੀ ਉਹ ਛੁੱਟੀ ਉੱਤੇ ਚੱਲ ਰਹੇ ਸਨ ਤੇ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੇ ਖਾਤਿਆਂ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਬੀਤੇ ਦਿਨੀ STF ਦੇ ਵੱਲੋਂ ਮੋਹਾਲੀ ਵਿਖੇ ਦਰਜ ਕੀਤੇ ਗਏ ਮਾਮਲੇ ਦੇ ਸੰਬੰਧ ਦੇ ਵਿੱਚ ਜਾਂਚ ਕਰਨ ਪਹੁੰਚੀ ਹੈ। ਮੋੜ ਮੰਡੀ ਡੀਐਸਪੀ ਦੀ ਅਗਵਾਈ ਵਿੱਚ STF ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੁਝ ਦਸਤਾਵੇਜ਼ ਅਤੇ ਕਈ ਜਿਹੜੇ ਕਾਗਜ਼ਾਤ ਹੈ ਉਹਨਾਂ ਨੂੰ ਕਬਜ਼ੇ 'ਚ ਲੈ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਮਾਮਲਾ ਹੈ, ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਲਗਾਤਾਰ ਹੀ ਨਸ਼ਾ ਵੱਧ ਰਿਹਾ ਹੈ, ਕਈ ਮਾਮਲੇ ਸਾਹਮਣੇ ਆਏ, ਲਗਾਤਾਰ Punjab ਪੁਲਿਸ ਜਿਹੜੀ ਹੈ ਉਹ ਸਰਗਰਮ ਹੈ। ਇਸੇ ਦੇ ਦਰਮਿਆਨ ਇਹ ਵੱਡਾ ਐਕਸ਼ਨ ਹੈ, ਜਿਸ ਤਰੀਕੇ ਦੇ ਨਾਲ DRUG ਇੰਸਪੈਕਟਰ ਦੀਆਂ ਤਾਰਾਂ ਜੁੜ ਰਹੀਆਂ ਨੇ ਨਸ਼ਾ ਤਸਕਰ ਦੇ ਨਾਲ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਇਸ ਇੰਸਪੈਕਟਰ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਵੱਡੀ ਪ੍ਰਾਪਰਟੀ ਬਣਾਈ ਗਈ ਹੈ, ਇਸ ਨੂੰ ਲੈ ਕੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।